ਕਿਉਂਕਿ ਆਪਾਂ ਸਾਰੇ ਜਿਹੜੇ ਖੇਤਾਂ ਵਿੱਚ ਕੰਮ ਕਰਦੇ ਆ, ਆਪਣੇ ਡੇਅਰੀ ਫਾਰਮ ਹੁੰਦੇ ਆ ਜਾਂ ਘਰਾਂ ਦੇ ਵਿੱਚ ਆਪਾਂ ਡੌਗ ਰੱਖੇ ਹੁੰਦੇ ਆ, ਇਹਨਾਂ ਤੋਂ ਜਿਹੜੀ ਇੱਕ ਇਦਾਂ ਦੀ ਇੱਕ ਪ੍ਰੋਬਲਮ ਜਿਹੜੀ ਆਪਾਂ ਨੂੰ ਵੀ ਆ ਸਕਦੀ ਹੈ। ਮੇਰੇ ਨਾਲ ਕਿੱਦਾਂ ਬੀਤੀ ਹੈਗੀ ਹੈ ਔਰ ਕਿਸ ਕਾਰਨ ਉਹ ਹੋਈ ਹੈ, ਇਹ ਵੀਡੀਓ ਤੁਸੀਂ ਐਂਡ ਤੱਕ ਦੇਖਿਓ, ਤੁਹਾਨੂੰ ਜਿਹੜੀ ਅਹਿਮ ਜਾਣਕਾਰੀ ਇਹਦੇ ਵਿੱਚ ਮਿਲੇਗੀ। ਅਕਤੂਬਰ ਦੀ 26-27 ਤਰੀਕ ਨੂੰ ਜਿਹੜਾ ਮੈਨੂੰ ਬੁਖਾਰ ਚੜ੍ਹਨਾ ਸ਼ੁਰੂ ਹੋਇਆ ਕਿ ਜਦੋਂ ਲੈਬੋਰਟਰੀ ਵਾਲਿਆਂ ਨੇ ਮੇਰਾ ਬਲੱਡ ਲਿਆ ਤਾਂ ਜਦੋਂ ਸੈਂਪਲ ਲਿਆ ਤਾਂ ਸੈਂਪਲ ਦੇ ਵਿੱਚ ਜਿਹੜਾ ਮੇਰਾ ਬਲੱਡ ਨਿਕਲਿਆ ਉਹ ਬਿਲਕੁਲ ਕਾਲਾ, ਜਿੱਦਾਂ ਮੁਗਲੈਲ ਹੁੰਦਾ ਆ, ਆਪਾਂ ਪੁਰਾਣਾ ਮੁਗਲੈਲ ਟਰੈਕਟਰ ਵਿੱਚੋਂ ਕੱਢਦੇ ਹਾਂ ਜਾਂ ਗੱਡੀ ਚੋਂ ਕੱਢਦੇ ਹਾਂ, ਕਾਲਾ ਤੇਲ ਕੱਢਦੇ ਹਾਂ, ਉਸ ਤਰੀਕੇ ਨਾਲ ਕਾਲਾ ਹੋ ਚੁੱਕਾ ਸੀ। ਭਾਰ ਵੀ ਜਿਹੜਾ ਆ ਲਗਭਗ 10 ਕੁ ਦਿਨ ਦੇ ਵਿੱਚ 8 ਕਿਲੋ ਭਾਰ ਜਿਹੜਾ ਘਟ ਗਿਆ ਸੀ ਔਰ ਸਿਹਤ ਵੀ ਕਾਫੀ ਡਾਊਨ ਹੋ ਚੁੱਕੀ ਸੀ। ਉਹਨਾਂ ਨੇ ਕਿਹਾ ਵੀ ਕੰਡੀਸ਼ਨ ਜਿਹੜੀ ਕਾਫੀ ਖਰਾਬ ਹੋ ਚੁੱਕੀ ਹੈ, ਵੀ ਜ਼ਿਆਦਾ ਕੰਮ ਜਿਹੜਾ ਵੱਧ ਗਿਆ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ VEDIC HILL YouTube channel ਤੇ। ਅੱਜ ਇੱਕ ਵੀਡੀਓ ਜਿਹੜੀ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਇਹਦੇ ਵਿੱਚ ਅਹਿਮ ਜਾਣਕਾਰੀ ਹੈਗੀ ਹੈ, ਕਿਉਂਕਿ ਪਿਛਲੇ ਕੁਝ ਸਮਿਆਂ ਤੋਂ ਮੇਰੀ ਸਿਹਤ ਜਿਹੜੀ ਕਾਫੀ ਖਰਾਬ ਸੀ। 15-20 ਦਿਨ ਤੋਂ ਜਿਹੜੀ ਸਿਹਤ ਬਹੁਤ ਡਾਊਨ ਹੋ ਗਈ ਸੀ ਮੇਰੀ, ਔਰ ਇਹ ਮੈਂ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਇਹਦਾ ਕਾਰਨ ਕੀ ਬਣਿਆ। ਕਿਉਂਕਿ ਆਪਾਂ ਸਾਰੇ ਜਿਹੜੇ ਖੇਤਾਂ ਵਿੱਚ ਕੰਮ ਕਰਦੇ ਹਾਂ, ਆਪਣੇ ਡੇਅਰੀ ਫਾਰਮ ਹੁੰਦੇ ਆ ਜਾਂ ਘਰਾਂ ਦੇ ਵਿੱਚ ਆਪਾਂ ਡੌਗ ਰੱਖੇ ਹੁੰਦੇ ਆ, ਇਹਨਾਂ ਤੋਂ ਜਿਹੜੀ ਇੱਕ ਇਦਾਂ ਦੀ ਇੱਕ ਪ੍ਰੋਬਲਮ ਜਿਹੜੀ ਆਪਾਂ ਨੂੰ ਵੀ ਆ ਸਕਦੀ ਹੈ, ਆਪਣੇ ਸਰੀਰ ਵਿੱਚ ਵੀ ਆ ਸਕਦੀ ਹੈ, ਉਹਦੇ ਬਾਰੇ ਜਿਹੜੀ ਅਹਿਮ ਜਾਣਕਾਰੀ ਹੈਗੀ ਹੈ ਕਿ ਮੇਰੇ ਨਾਲ ਕਿੱਦਾਂ ਬੀਤੀ ਹੈਗੀ ਹੈ ਔਰ ਕਿਸ ਕਾਰਨ ਉਹ ਹੋਈ ਹੈ। ਇਹ ਵੀਡੀਓ ਤੁਸੀਂ ਐਂਡ ਤੱਕ ਦੇਖਿਓ, ਤੁਹਾਨੂੰ ਜਿਹੜੀ ਅਹਿਮ ਜਾਣਕਾਰੀ ਇਹਦੇ ਵਿੱਚ ਮਿਲੇਗੀ। ਖਾਸ ਕਰਕੇ ਉਹਨਾਂ ਵੀਰਾਂ ਲਈ ਹੈ ਜਿਹੜੇ ਖੇਤਾਂ ਵਿੱਚ ਕੰਮ ਕਰਦੇ ਆ ਜਾਂ ਜਿਨ੍ਹਾਂ ਦੇ ਘਰ ਵਿੱਚ ਪਸ਼ੂ ਰੱਖੇ ਹੋਏ, ਗਾਵਾਂ ਰੱਖੀਆਂ ਹੋਈਆਂ, ਖਾਸ ਕਰਕੇ ਡੇਅਰੀ ਫਾਰਮ ਹੈਗੇ ਆ, ਜਾਂ ਜਿਨ੍ਹਾਂ ਦੇ ਘਰਾਂ ਵਿੱਚ ਡੌਗ ਜਿਹੜੇ ਰੱਖੇ ਹੋਏ ਆ, ਉਹਨਾਂ ਵਾਸਤੇ ਜਿਹੜੀ ਇਹ ਅਹਿਮ ਜਾਣਕਾਰੀ ਮੈਂ ਅੱਜ ਦੇਣ ਲੱਗਾ, ਸਾਂਝੀ ਕਰਨ ਲੱਗਾ ਤੁਹਾਡੇ ਨਾਲ। ਸੋ ਪਿਛਲੇ ਕੁਝ ਸਮਿਆਂ ਤੋਂ ਲਗਭਗ ਮੈਂ ਗੱਲ ਕਰਾਂ ਤਾਂ ਅਕਤੂਬਰ ਦੀ 26-27 ਤਰੀਕ ਨੂੰ ਜਿਹੜਾ ਮੈਨੂੰ ਬੁਖਾਰ ਚੜ੍ਹਨਾ ਸ਼ੁਰੂ ਹੋਇਆ, ਔਰ ਜਿਵੇਂ ਕਿ ਆਪਣਾ ਹਲਕਾ ਬੁਖਾਰ ਜਦੋਂ ਹੁੰਦਾ ਹੈ ਤਾਂ ਆਪਾਂ ਘਰ ਦੇ ਵਿੱਚ ਆਮ ਹੀ ਬੁਖਾਰ ਦੀ ਦਵਾਈ ਜਿਹੜੀ ਪਈ ਹੁੰਦੀ ਗੋਲੀ, ਉਹ ਅਸੀਂ ਖਾ ਲੈਂਦੇ ਹਾਂ। ਸੋ ਮੈਨੂੰ 26 ਤਰੀਕ ਨੂੰ ਥੋੜ੍ਹਾ ਜਿਹਾ ਬੁਖਾਰ ਹੋਇਆ ਤਾਂ ਉੱਦਣ ਮੈਂ ਕੋਈ ਜ਼ਿਆਦਾ ਪਰਵਾਹ ਨਹੀਂ ਕੀਤੀ। ਤਾਂ 27 ਤਰੀਕ ਨੂੰ ਜਦੋਂ ਮੈਨੂੰ ਬੁਖਾਰ ਹੋਇਆ, 27 ਅਕਤੂਬਰ ਨੂੰ, ਤਾਂ ਮੈਂ ਘਰੋਂ ਇੱਕ ਗੋਲੀ ਲਈ ਆਪਣੀ ਬੁਖਾਰ ਦੀ, ਤਾਂ ਉਹ ਖਾ ਕੇ ਤਾਂ ਮੈਂ ਉਹਦੇ ਨਾਲ ਥੋੜ੍ਹਾ ਠੀਕ ਹੋ ਗਿਆ ਤਾਂ ਮੈਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤਾਂ 28 ਤਰੀਕ ਨੂੰ ਮੈਨੂੰ ਫਿਰ ਬੁਖਾਰ ਹੋਇਆ। ਫਿਰ ਮੈਂ ਸੋਚਿਆ ਕਿ ਮੈਨੂੰ ਲੱਗਦਾ ਥੋੜ੍ਹਾ ਜ਼ਿਆਦਾ ਆ ਕਿ ਮੌਸਮ ਦੀ ਖਰਾਬੀ ਕਰਕੇ ਜਿਹੜਾ ਬੁਖਾਰ ਹੋਣਾ ਸ਼ੁਰੂ ਹੋ ਗਿਆ ਆ। ਅਤੇ ਮੈਂ ਤਿੰਨ ਟਾਈਮ ਜਿਹੜੀ ਦਵਾਈ ਲਈ, ਸਵੇਰੇ, ਦੁਪਹਿਰੇ ਔਰ ਸ਼ਾਮ, ਅਤੇ ਉਹਦੇ ਨਾਲ ਮੇਰਾ ਬੁਖਾਰ ਜਿਹੜਾ ਉਤਰਿਆ ਤਾਂ ਮੈਂ ਸਾਰਾ ਦਿਨ ਕੰਮ ਕਰਦਾ ਰਿਹਾ। ਫਿਰ ਅਗਲੇ ਦਿਨ ਫਿਰ ਜ਼ਿਆਦਾ ਹੋ ਗਿਆ। ਫਿਰ ਮੈਂ ਸੋਚਿਆ ਕਿ ਇਹ ਕੋਈ ਆਮ ਬੁਖਾਰ ਨਹੀਂ ਹੈਗਾ, ਕੋਈ ਜ਼ਰੂਰ ਇਹਦੇ ਵਿੱਚ ਕੋਈ ਹੋਰ ਕੋਈ ਗੱਲਬਾਤ ਹੈਗੀ। ਮੈਂ ਸੋ ਡਾਕਟਰ ਸਾਹਿਬ ਨੂੰ ਦਿਖਾਉਣਾ ਜਿਹੜਾ ਠੀਕ ਸਮਝਿਆ। ਸਾਡੇ ਪਿੰਡ ਇੱਕ ਸਰਕਾਰੀ ਡਾਕਟਰ ਜਿਹੜੇ ਹੈਗੇ ਆ, ਉਹ ਆਪਣੀ ਡਿਊਟੀ ਖਤਮ ਕਰਕੇ ਤਾਂ 3 ਵਜੇ ਆਪਣਾ ਕਲੀਨਿਕ ਦੇ ਉੱਤੇ ਆ ਜਾਂਦੇ ਆ। ਸੋ ਉਹਨਾਂ ਕੋਲੋਂ ਮੈਂ ਜਾ ਕੇ ਦਵਾਈ ਲਈ ਤਾਂ ਉਹਨਾਂ ਨੇ ਮੇਰਾ ਫੀਵਰ ਵਗੈਰਾ ਚੈੱਕ ਕੀਤਾ ਤਾਂ 102 ਬੁਖਾਰ ਸੀਗਾ।
ਤੇ ਉਹਦੇ ਨਾਲ ਉਹਨਾਂ ਨੇ ਫਿਰ ਮੈਨੂੰ ਦਵਾਈਆਂ ਵਗੈਰਾ ਆਪਣਾ ਟਰੀਟਮੈਂਟ ਜਿਹੜਾ ਸ਼ੁਰੂ ਕੀਤਾ, ਪਰ ਮੈਨੂੰ ਕੋਈ ਖਾਸ ਫਰਕ ਨਹੀਂ ਪਿਆ। ਅਗਲੇ ਦਿਨ ਫਿਰ ਮੈਂ ਜਦੋਂ ਡਾਕਟਰ ਸਾਹਿਬ ਕੋਲ ਗਿਆ ਤਾਂ ਡਾਕਟਰ ਸਾਹਿਬ ਨੂੰ ਮੈਂ ਕਿਹਾ ਵੀ ਡਾਕਟਰ ਸਾਹਿਬ, ਆਪਾਂ ਟੈਸਟ ਕਰਵਾ ਕੇ ਦੇਖ ਲਈਏ, ਹੋ ਸਕਦਾ, ਕਿਉਂਕਿ ਮੇਰੇ ਲੱਤਾਂ ਦੇ ਵਿੱਚ ਵੀ ਦਰਦਾਂ ਹੁੰਦੀਆਂ ਸੀ ਤਾਂ ਸਰੀਰ ਵੀ ਸਾਰਾ ਟੁੱਟਦਾ ਸੀ, ਤੇ ਮੈਂ ਸੋਚਿਆ ਕਿ ਹੋ ਸਕਦਾ ਸ਼ਾਇਦ ਸੈੱਲ ਨਾ ਘਟੇ ਹੋਣ। ਤੇ ਡਾਕਟਰ ਸਾਹਿਬ ਨੇ ਸੋਚਿਆ ਵੀ ਠੀਕ ਆ। ਉਹਨਾਂ ਨੇ ਫਿਰ ਮੈਨੂੰ ਟੈਸਟ ਲਿਖ ਕੇ ਦਿੱਤੇ। ਇੱਕ ਤਾਂ ਮਲੇਰੀਆ ਦਾ ਟੈਸਟ ਲਿਖ ਦਿੱਤਾ, ਇੱਕ ਸੈੱਲ ਘਟਣ ਦਾ ਜਿਹੜਾ ਲਿਖ ਦਿੱਤਾ ਕਿ ਕਿਤੇ ਡੇਂਗੂ ਵਗੈਰਾ ਨਾ ਹੋਵੇ, ਤਾਂ ਦੂਸਰਾ ਜਿਹੜਾ ਇਨਫੈਕਸ਼ਨ ਦਾ ਟੈਸਟ ਲਿਖ ਕੇ ਦਿੱਤਾ। ਮੈਂ ਜਦੋਂ ਟੈਸਟ ਕਰਵਾਏ ਤਾਂ ਮੇਰੇ ਸੈੱਲ ਵੀ ਠੀਕ ਆਏ, ਉਹਦੇ ਵਿੱਚ ਮਲੇਰੀਆ ਜਿਹੜਾ ਸੀ ਉਹ ਵੀ ਠੀਕ ਆਇਆ, ਪਰ ਖੂਨ ਦੇ ਵਿੱਚ ਇਨਫੈਕਸ਼ਨ ਆਈ। ਪਰ ਇੱਥੇ ਡਾਕਟਰ ਸਾਹਿਬ ਨੇ ਇੱਕ ਥੋੜ੍ਹੀ ਜਿਹੀ ਗਲਤੀ ਛੋਟੀ ਜਿਹੀ ਕੀਤੀ ਕਿ ਉਹਨਾਂ ਨੇ ਪਰਸੈਂਟੇਜ ਨਹੀਂ ਲਿਖੀ ਹੈਗੀ ਕਿ ਕਿੰਨੀ ਪਰਸੈਂਟੇਜ 'ਤੇ ਤੁਹਾਡੀ ਇਨਫੈਕਸ਼ਨ ਹੈਗੀ ਹੈ। ਸੋ ਉਹਨਾਂ ਨੇ ਸਿੱਧੀ ਜਿਹੜੀ ਚੈੱਕ ਕੀਤੀ ਲੈਬੋਰਟਰੀ ਵਾਲਿਆਂ ਨੇ ਤਾਂ ਉਹ ਉੱਦਾਂ ਖੂਨ ਦੇ ਵਿੱਚ ਇਨਫੈਕਸ਼ਨ ਦੱਸ ਦਿੱਤੀ, ਇਹ ਨਹੀਂ ਦੱਸਿਆ ਕਿ ਕਿੰਨੀ ਇਨਫੈਕਸ਼ਨ ਹੈਗੀ ਹੈ। ਸੋ ਚਲੋ ਡਾਕਟਰ ਸਾਹਿਬ ਨੂੰ ਜਦੋਂ ਮੈਂ ਰਿਪੋਰਟ ਦਿਖਾਈ ਤਾਂ ਡਾਕਟਰ ਸਾਹਿਬ ਕਹਿੰਦੇ ਵੀ ਕੱਲ੍ਹ ਨੂੰ ਆਇਓ ਤੁਹਾਨੂੰ ਤੇ ਤੁਸੀਂ ਇਹ ਦਵਾਈ ਖਾਈ ਜਾਓ ਤੇ ਕੱਲ੍ਹ ਨੂੰ ਤੁਸੀਂ ਆਇਓ, ਕੱਲ੍ਹ ਨੂੰ ਆਪਾਂ ਇਹਦਾ ਟਰੀਟਮੈਂਟ ਜਿਹੜਾ ਸ਼ੁਰੂ ਕਰਾਂਗੇ, ਗਲੂਕੋਸ਼ ਵਗੈਰਾ ਤੁਹਾਨੂੰ ਡਰਿਪ ਵਗੈਰਾ ਜਿਹੜੇ ਲੱਗਣੇ ਹੈਗੇ ਆ। ਸੋ ਮੈਂ ਕਿਹਾ ਕੋਈ ਨਹੀਂ ਜੀ, ਮੈਂ ਕੱਲ੍ਹ ਨੂੰ ਆ ਜਾਊਂ। ਮੈਂ ਦੂਸਰੇ ਦਿਨ ਗਿਆ ਤਾਂ ਡਾਕਟਰ ਸਾਹਿਬ ਨੇ ਡਰਿਪ ਵਗੈਰਾ ਲਗਾਏ, ਵਿੱਚ ਇੰਜੈਕਸ਼ਨ ਵਗੈਰਾ ਲਗਾਏ ਹੈ, ਤਾਂ ਉਹਦੇ ਨਾਲ ਵੀ ਮੈਨੂੰ ਕੋਈ ਜਿਹੜਾ ਫਰਕ ਨਹੀਂ ਪਿਆ। ਰਾਤ ਵੀ ਜਿਹੜਾ ਮੇਰਾ ਬੁਖਾਰ ਉੱਦਾਂ ਦਾ ਉੱਦਾਂ ਹੀ ਰਿਹਾ ਔਰ ਸਰੀਰ ਸਾਰਾ ਟੁੱਟਦਾ ਰਿਹਾ, ਰਾਤ ਵੀ ਸਾਰੀ ਜਾਗ ਕੇ ਮੈਂ ਕੱਢਣੀ ਪਈ ਮੈਨੂੰ। ਅਗਲੇ ਦਿਨ ਫਿਰ ਮੈਂ ਮਤਲਬ ਸੋਚਿਆ ਕਿ ਇਹਦੇ ਨਾਲ ਕੋਈ ਫਰਕ ਤਾਂ ਪਿਆ ਨਹੀਂ, ਮੈਂ ਚਲੋ ਇੱਕ ਦਿਨ ਉਹੀ ਦਵਾਈ ਜਿਹੜੀ ਡਾਕਟਰ ਸਾਹਿਬ ਨੇ ਦਿੱਤੀ ਸੀ ਮੈਂ ਉਹੀ ਖਾਂਦਾ ਰਿਹਾ ਤੇ ਮੈਂ ਗਿਆ ਨਹੀਂ ਕਿਤੇ ਵੀ। ਅਗਲੇ ਦਿਨ ਫਿਰ ਮੇਰੀ ਸਿਹਤ ਜਿਹੜੀ ਸੀ ਜ਼ਿਆਦਾ ਖਰਾਬ ਹੋ ਗਈ ਤਾਂ ਮੇਰੇ ਇੱਕ ਮਿੱਤਰ ਹੁਸ਼ਿਆਰਪੁਰ ਤੋਂ ਮੈਨੂੰ ਮਿਲਣ ਆਏ, ਡਾਕਟਰ ਅਮਨਦੀਪ ਸਿੰਘ ਹੋਣੀ, ਔਰ ਜੋ ਕਿ ਉਹਨਾਂ ਦੀਆਂ ਮੈਂ ਵੀਡੀਓ ਪਹਿਲਾਂ ਵੀ ਵਿੱਚ ਅਪਲੋਡ ਕੀਤੀਆਂ ਹੋਈਆਂ, ਜਿਹੜੇ ਕਿ ਜੰਗਲਾਂ ਦੇ ਵਿੱਚ ਪਿਛਲੇ ਕਾਫੀ ਦਹਾਕਿਆਂ ਤੋਂ ਜਿਹੜੇ ਘੁੰਮਦੇ ਆ, ਸਰਚ ਕਰਦੇ ਰਹਿੰਦੇ ਆ। ਸੋ ਉਹ ਮੈਨੂੰ ਮਿਲਣ ਆਏ ਤਾਂ ਉਹਨਾਂ ਨੇ ਜਦੋਂ ਮੇਰੀ ਕੰਡੀਸ਼ਨ ਦੇਖੀ ਤਾਂ ਉਹਦੇ ਇੱਕ ਮਿੱਤਰ ਸੀਗੇ ਡਾਕਟਰ SP Singh CMO Amritsar. ਸੋ ਉਹਨਾਂ ਨੇ ਉਹਨਾਂ ਨਾਲ ਰਾਬਤਾ ਜਿਹੜਾ ਕਾਇਮ ਕੀਤਾ ਫੋਨ ਦੇ ਰਾਹੀਂ, ਤਾਂ ਉਹਨਾਂ ਨੂੰ ਜਦ ਫੋਨ ਕੀਤਾ ਤਾਂ ਉਹਨਾਂ ਨੂੰ ਸਾਰੀ ਕੰਡੀਸ਼ਨ ਦੱਸੀ। ਫਿਰ ਡਾਕਟਰ ਸਾਹਿਬ ਨੇ ਮੇਰੇ ਨਾਲ ਵੀ ਗੱਲ ਕੀਤੀ ਤਾਂ ਉਹਨਾਂ ਨੇ ਗੱਲਬਾਤ ਕਰਨ ਤੋਂ ਮੈਂ ਜੋ ਜਿੱਦਾਂ ਆਪਣੀ ਕੰਡੀਸ਼ਨ ਦੱਸੀ ਤਾਂ ਉਹਨਾਂ ਡਾਕਟਰ ਸਾਹਿਬ ਨੇ ਮੈਨੂੰ ਸਵੇਰੇ ਰਿਕਮੈਂਡ ਕੀਤਾ ਕਿ ਤੁਸੀਂ ਜਾ ਕੇ ਹੁਸ਼ਿਆਰਪੁਰ ਹੀਰਾ ਲੈਬੋਰਟਰੀ ਤੋਂ ਜਾ ਕੇ ਆ ਟੈਸਟ ਕਰਵਾਓ। ਉਹਨਾਂ ਨੇ ਮੈਨੂੰ ਕੁਝ ਟੈਸਟ ਲਿਖ ਕੇ ਮੇਰੇ WhatsApp 'ਤੇ ਭੇਜੇ ਤਾਂ ਮੈਂ ਜਾ ਕੇ ਸਵੇਰੇ 7 ਵਜੇ ਜਾ ਕੇ ਟੈਸਟ ਕਰਵਾਏ। ਜਦੋਂ ਟੈਸਟ ਕਰਵਾਏ ਤਾਂ ਉਹਦੇ ਵਿੱਚ ਇਨਫੈਕਸ਼ਨ ਜਿਹੜੀ ਖੂਨ ਦੇ ਵਿੱਚ ਬਹੁਤ ਜ਼ਿਆਦਾ ਆਈ। ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹਾਂਗਾ ਕਿ ਜਦੋਂ ਲੈਬੋਰਟਰੀ ਵਾਲਿਆਂ ਨੇ ਮੇਰਾ ਬਲੱਡ ਲਿਆ ਤਾਂ ਜਦੋਂ ਸੈਂਪਲ ਲਿਆ ਤਾਂ ਸੈਂਪਲ ਦੇ ਵਿੱਚ ਜਿਹੜਾ ਮੇਰਾ ਬਲੱਡ ਨਿਕਲਿਆ ਉਹ ਬਿਲਕੁਲ ਕਾਲਾ, ਜਿੱਦਾਂ ਮੁਗਲੈਲ ਹੁੰਦਾ ਆ, ਆਪਾਂ ਪੁਰਾਣਾ ਮੁਗਲੈਲ ਟਰੈਕਟਰ ਵਿੱਚੋਂ ਕੱਢਦੇ ਹਾਂ ਜਾਂ ਗੱਡੀ ਚੋਂ ਕੱਢਦੇ ਹਾਂ, ਕਾਲਾ ਤੇਲ ਕੱਢਦੇ ਹਾਂ, ਉਸ ਤਰੀਕੇ ਨਾਲ ਕਾਲਾ ਹੋ ਚੁੱਕਾ ਸੀ। ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਚੁੱਕੀ ਸੀਗੀ ਤੇ ਉਹਦੇ ਨਾਲ ਮੇਰੀ ਕੰਡੀਸ਼ਨ ਆ ਉਹ ਕਾਫੀ ਜ਼ਿਆਦਾ ਖਰਾਬ ਹੋ ਚੁੱਕੀ ਸੀ ਔਰ ਮੇਰਾ ਭਾਰ ਵੀ ਜਿਹੜਾ ਆ ਲਗਭਗ 10 ਕੁ ਦਿਨ ਦੇ ਵਿੱਚ 8 ਕਿਲੋ ਭਾਰ ਜਿਹੜਾ ਘਟ ਗਿਆ ਸੀ ਔਰ ਸਿਹਤ ਵੀ ਕਾਫੀ ਡਾਊਨ ਹੋ ਚੁੱਕੀ ਸੀ। ਔਰ ਡਾਕਟਰ ਸਾਹਿਬ ਨੇ ਜਦੋਂ ਰਿਪੋਰਟਾਂ ਦੇਖੀਆਂ, ਮੈਂ ਰਿਪੋਰਟਾਂ ਭੇਜੀਆਂ ਤਾਂ ਡਾਕਟਰ ਸਾਹਿਬ ਨੇ ਦੇਖੀਆਂ ਤਾਂ ਉਹਨਾਂ ਨੇ ਕਿਹਾ ਵੀ ਕੰਡੀਸ਼ਨ ਜਿਹੜੀ ਕਾਫੀ ਖਰਾਬ ਹੋ ਚੁੱਕੀ ਹੈ, ਵੀ ਜ਼ਿਆਦਾ ਕੰਮ ਜਿਹੜਾ ਵੱਧ ਗਿਆ ਆ। ਫਿਰ ਮੈਂ ਡਾਕਟਰ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਡਾਕਟਰ ਸਾਹਿਬ ਤੁਸੀਂ ਹੁਣ ਸਲਾਹ ਦਿਓ ਕਿ ਸੁਜੈਸਟ ਕਰੋ ਕਿ ਆਪਾਂ ਕਿਹੜੇ ਡਾਕਟਰ ਸਾਹਿਬ ਕੋਲ ਇਲਾਜ ਕਰਵਾਈਏ। ਤਾਂ ਉਹਨਾਂ ਨੇ ਮੈਨੂੰ ਡਾਕਟਰ ਸਰਬਜੀਤ ਸਿੰਘ ਦਾ ਰੈਫਰੈਂਸ ਦਿੱਤਾ, ਜੋ ਕਿ MD ਹੈਗੇ, ਹੁਸ਼ਿਆਰਪੁਰ ਦੇ ਵਿੱਚ ਉਹਨਾਂ ਦਾ ਕਲੀਨਿਕ ਆ। ਤਾਂ ਉਹਨਾਂ ਕੋਲ ਫਿਰ ਉਹਨਾਂ ਨੇ ਮੈਨੂੰ ਭੇਜਿਆ, ਮੈਂ ਉਹਨਾਂ ਕੋਲ ਗਿਆ, ਉਹਨਾਂ ਨੇ ਰਿਪੋਰਟਾਂ ਵਗੈਰਾ ਦੇਖੀਆਂ। ਮੈਂ ਦੱਸਿਆ ਉਹਨਾਂ ਨੂੰ ਕਿ ਮੈਨੂੰ ਡਾਕਟਰ SP Singh CMO ਸਾਹਿਬ ਨੇ ਭੇਜਿਆ ਹੈਗਾ ਆ। ਤਾਂ ਉਹਨਾਂ ਨੇ ਮੇਰਾ ਚੰਗੀ ਤਰ੍ਹਾਂ ਇਲਾਜ ਜਿਹੜਾ ਸ਼ੁਰੂ ਕਰਤਾ। ਤਾਂ ਫਿਰ ਦੋਨੋਂ ਡਾਕਟਰ ਸਾਹਿਬਾਨ ਨੇ ਆਪਸ ਵਿੱਚ ਡਿਸਕਸ ਵੀ ਕੀਤੀ ਫੋਨ ਦੇ ਰਾਹੀਂ ਔਰ ਦੁਪਹਿਰ ਤੱਕ ਜਿਹੜੇ ਡਾਕਟਰ SP Singh ਸੀ CMO ਸਾਹਿਬ, ਅੰਮ੍ਰਿਤਸਰ ਤੋਂ ਚੱਲ ਕੇ ਮੈਨੂੰ ਜਿਹੜਾ ਦੇਖਣ ਵੀ ਆ ਗਏ ਔਰ ਉਹਨਾਂ ਨੇ ਆਪਸ ਵਿੱਚ ਜਿਹੜਾ ਆ ਦੋਨੋਂ ਡਾਕਟਰ ਸਾਹਿਬਾਨ ਨੇ ਤਾਲਮੇਲ ਕੀਤਾ ਔਰ ਮੇਰਾ ਟਰੀਟਮੈਂਟ ਜਿਹੜਾ ਸ਼ੁਰੂ ਕੀਤਾ ਬੜੇ ਵਧੀਆ ਤਰੀਕੇ ਨਾਲ। ਔਰ ਡਾਕਟਰ ਸਾਹਿਬ ਨੇ ਇੱਕ ਗੱਲ ਕਹੀ ਕਿ 3 ਦਿਨ ਜਾਂ 5 ਦਿਨ ਤੱਕ ਵੀ ਇਲਾਜ ਜਿਹੜਾ ਚੱਲ ਸਕਦਾ ਆ, ਕਿ ਤੁਹਾਡੇ ਡਰਿਪ ਵਗੈਰਾ ਲੱਗ ਸਕਦੇ ਆ। ਸੀਗੇ ਕੋਈ ਗੱਲ ਨਹੀਂ, ਹੁਣ ਮਤਲਬ ਜੋ ਹੋ ਗਿਆ ਉਹ ਤਾਂ ਜੋ ਹੋਣਾ ਸੀ ਉਹ ਹੋ ਗਿਆ ਆ, ਹੁਣ ਤੁਸੀਂ ਆਪਣਾ ਟਰੀਟਮੈਂਟ ਜਿਹੜਾ ਪੂਰਾ ਕਰੋ। ਤਾਂ ਤੀਸਰੇ ਇੱਕ ਦਿਨ ਜਾ ਕੇ ਮੇਰਾ ਬੁਖਾਰ ਜਿਹੜਾ ਥੋੜ੍ਹਾ ਜਿਹਾ ਘਟਣਾ ਸ਼ੁਰੂ ਹੋ ਗਿਆ। ਜਦੋਂ 3 ਦਿਨ ਡਰਿਪ ਲਗਾਤਾਰ ਲੱਗਦੇ ਰਹੇ ਨਾ, ਤੇ ਤੀਸਰੇ ਦਿਨ ਜਾ ਕੇ ਮੇਰਾ ਬੁਖਾਰ ਜਿਹੜਾ ਘਟਣਾ ਸ਼ੁਰੂ ਹੋ ਗਿਆ। ਫਿਰ ਚੌਥੇ ਦਿਨ ਡਾਕਟਰ ਸਾਹਿਬ ਨੇ ਜਿਹੜੀ ਡਰਿਪ ਹੈਗੀ ਉਹ ਬੰਦ ਕਰ ਦਿੱਤੀ, ਤਾਂ ਟਰੀਟਮੈਂਟ ਜਿਹੜਾ ਦਵਾਈਆਂ ਦਾ ਉਹ ਮੈਡੀਸਨ ਦਾ ਉਹ ਚੱਲਦਾ ਰਿਹਾ ਔਰ ਉਹਦੇ ਨਾਲ ਮੇਰਾ ਬੁਖਾਰ ਜਿਹੜਾ ਥੋੜ੍ਹਾ ਥੋੜ੍ਹਾ ਘਟਣਾ ਸ਼ੁਰੂ ਹੋ ਗਿਆ। ਪਰ ਇੱਕ ਪ੍ਰੋਬਲਮ ਮੈਨੂੰ ਹਜੇ ਤੱਕ ਵੀ ਹੈਗੀ ਸੀ ਕਿ ਮੈਨੂੰ ਨੀਂਦ ਨਹੀਂ ਆਉਂਦੀ ਸੀ। 11 ਦਿਨ ਔਰ 11 ਰਾਤਾਂ ਜਿਹੜਾ ਮੈਂ ਸੌਂ ਕੇ ਨਹੀਂ ਦੇਖਿਆ ਸੀ, ਅੱਖ ਲਾ ਕੇ ਨਹੀਂ ਦੇਖਿਆ ਸੀ। ਦਿਨ ਕੱਢਣਾ ਤਾਂ ਸੌਖਾ ਆ, ਪਰ ਰਾਤ ਕੱਢਣੀ ਜਿਹੜੀ ਬਹੁਤ ਔਖੀ ਹੋ ਜਾਂਦੀ ਹੈ। ਠੀਕ ਹੈ ਜੀ। ਸੋ ਇਹਦੇ ਨਾਲ ਨਾਲ ਜਿਹੜਾ ਮੇਰਾ ਥੋੜ੍ਹਾ ਟਰੀਟਮੈਂਟ ਜਿਹੜਾ ਆਪਣੇ ਚੱਲਦਾ ਰਿਹਾ, ਤਾਂ ਉਹਦੇ ਨਾਲ ਸਿਹਤ ਜਿਹੜੀ ਹੈ ਥੋੜ੍ਹੀ ਥੋੜ੍ਹੀ ਮੈਂ ਖਿਚੜੀ ਖਾਣੀ ਸ਼ੁਰੂ ਕਰ ਦਿੱਤੀ। ਨਾਰੀਅਲ ਪਾਣੀ ਦੱਸਿਆ ਡਾਕਟਰ ਸਾਹਿਬ ਨੇ, ਉਹ ਪੀਣਾ ਸ਼ੁਰੂ ਕਰ ਦਿੱਤਾ। ਨਾਰੀਅਲ 2-3 ਮੈਂ ਦਿਨ ਦੇ ਵਿੱਚ ਪੀ ਜਾਂਦਾ ਸੀਗਾ, ਅਤੇ ਕਿਉਂਕਿ ਦੂਸਰੀ ਚੀਜ਼ ਤਾਂ ਮੈਨੂੰ ਖਾ ਨਹੀਂ ਸੀ ਹੁੰਦੀ, ਪਰ ਲਿਕੁਇਡ ਜਿਹੜਾ ਆ ਮੈਂ ਇਹੀ ਪੀਂਦਾ ਰਿਹਾ। ਸੋ ਇੱਥੇ ਫਿਰ ਜਿਹੜਾ ਹੈਗਾ ਆ ਉਸ ਦਿਨ ਜਿੱਦਣ ਮੈਂ ਲਾਸਟ ਵਾਲੇ ਦਿਨ ਗਿਆ ਡਾਕਟਰ ਸਾਹਿਬ ਕੋਲ, ਤਾਂ ਉਹਨਾਂ ਨੇ ਮੈਨੂੰ ਘਰ ਭੇਜ ਦਿੱਤਾ, ਕਹਿੰਦੇ ਹੁਣ ਤੁਸੀਂ 2 ਦਿਨ ਬਾਅਦ ਆਉਣਾ ਆ। ਤਾਂ ਲਾਸਟ ਵਾਲੇ ਦਿਨ ਡਾਕਟਰ ਸਾਹਿਬ ਨੇ ਮੈਨੂੰ ਇੱਕ ਗੱਲ ਦੱਸੀ ਜਿਹਨੂੰ ਮੈਂ ਸੁਣ ਕੇ ਬਹੁਤ ਹੈਰਾਨ ਹੋਇਆ ਔਰ ਤੁਸੀਂ ਵੀ ਹੈਰਾਨ ਹੋਵੋਗੇ। ਸੋ ਇਹਦਾ ਜਿਹੜਾ ਮੇਜਰ ਕਾਰਨ ਸੀਗਾ ਇਸ ਪ੍ਰੋਬਲਮ ਦਾ, ਕਿਉਂਕਿ ਮੈਂ ਵੀ ਬੜਾ ਕਿਤੇ ਨਾ ਕਿਤੇ ਮਤਲਬ ਆਪਣੇ ਆਪ ਦੇ ਵਿੱਚ ਚਿੰਤਤ ਸੀ ਕਿ ਇਹ ਕਾਰਨ ਕੀ ਬਣਿਆ ਕਿ ਮੈਂ ਬਿਮਾਰ ਹੋ ਗਿਆ, ਕਿਉਂਕਿ ਮੈਂ ਬਾਹਰਲੀਆਂ ਚੀਜ਼ਾਂ ਵੀ ਨਹੀਂ ਖਾਂਦਾ ਹੈਗਾ, ਕਦੀ ਤਲੀ ਚੀਜ਼ ਵੀ ਜਿਹੜੀ ਨਹੀਂ ਖਾਂਦਾ ਹੈਗਾ, ਅਤੇ ਜ਼ਿਆਦਾਤਰ ਮੈਂ ਫਲ ਫਰੂਟ ਖਾਂਦਾ ਜਾਂ ਘਰ ਦੀ ਰੋਟੀ ਜਿਹੜੀ ਉਹੀ ਖਾਂਦਾ ਆ। ਪਰ ਇਹ ਕਾਰਨ ਕੀ ਬਣਿਆ ਕਿ ਮੇਰੇ ਖੂਨ ਦੇ ਵਿੱਚ ਇੰਨੀ ਇਨਫੈਕਸ਼ਨ ਜਿਹੜੀ ਵੱਧ ਗਈ। ਤਾਂ ਡਾਕਟਰ ਸਾਹਿਬ ਨੇ ਮੈਨੂੰ ਦੱਸਿਆ, ਕਹਿੰਦੇ ਕਿ ਤੁਹਾਡੇ ਕੋਈ ਤੁਸੀਂ ਖੇਤਾਂ ਵਿੱਚ ਤਾਂ ਨਹੀਂ ਰਹਿੰਦੇ? ਮੈਂ ਕਿਹਾ ਡਾਕਟਰ ਸਾਹਿਬ ਹਾਂ, ਕੁਛ ਸਮੇਂ ਤੋਂ ਮੈਂ ਖੇਤਾਂ ਵਿੱਚ ਹੀ ਰਹਿ ਰਿਹਾ। ਉੱਥੇ ਮੈਂ ਆਪਣੇ ਨਵੀਂ ਨਰਸਰੀ ਜਿਹੜੀ ਉਹ ਡਿਵੈਲਪ ਕਰਦਾ ਪਿਆ ਅਤੇ ਉੱਥੇ ਮੈਂ ਕਾਰੋਬਾਰ ਕਰਦਾ, ਤਾਂ ਉੱਥੇ ਹੀ ਮੈਂ ਰਹਿ ਰਿਹਾ। ਕਹਿੰਦੇ ਵੀ ਇੱਕ ਮੱਖੀ ਟਾਈਪ ਹੁੰਦਾ ਆ, ਉਹਨੂੰ ਸਕਰਬ ਟਾਈਪ ਕਹਿ ਦਿੰਦੇ ਆ ਕੀੜਿਆਂ ਨੂੰ। ਉਹ ਕੀੜਾ ਤੁਹਾਡੇ ਕਿਤੇ ਸ਼ਾਇਦ ਲੜਿਆ ਹੋਵੇ, ਤੁਹਾਡੀ ਬਾਡੀ 'ਤੇ ਕੋਈ ਨਿਸ਼ਾਨ ਤਾਂ ਨਹੀਂ ਹੈ?
ਮੈਂ ਕਿਹਾ, ਡਾਕਟਰ ਸਾਹਿਬ, ਕਿੱਦਾਂ ਦਾ ਨਿਸ਼ਾਨ ਹੋ ਸਕਦਾ? ਫਿਰ ਫੈਂਸੀ ਟਾਈਪ ਵੀ ਹੋ ਸਕਦਾ? ਕਹਿੰਦੇ, ਹਾਂ, ਫੈਂਸੀ ਟਾਈਪ ਵੀ ਹੋ ਸਕਦਾ। ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਆਹ ਜਿਹੜੀ ਜਗ੍ਹਾ ਹੈਗੀ ਹੈ, ਇੱਥੇ ਇੱਕ ਨਿਸ਼ਾਨ ਹੈਗਾ ਆ। ਮੈਂ ਜਦੋਂ ਡਾਕਟਰ ਸਾਹਿਬ ਨੇ ਦੇਖਿਆ, ਕਹਿੰਦੇ, ਬਸ ਬਸ, ਇਹੀ ਹੈ। ਕਹਿੰਦੇ ਉਹਨਾਂ ਨੇ ਫਿਰ ਆਪਣੇ ਮੋਬਾਈਲ ਦੇ ਵਿੱਚ ਫੋਟੋ ਵੀ ਖਿੱਚ ਕੇ ਰੱਖੀ। ਤਾਂ ਉਹ ਜਿਹੜਾ ਕੀੜਾ ਹੈਗਾ, ਜੋ ਮੱਖੀ ਹੈਗੀ, ਉਹਦੀ ਮੈਂ ਫੋਟੋ ਜਿਹੜੀ ਹੈ ਵੀਡੀਓ ਦੇ ਵਿੱਚ ਤੁਹਾਨੂੰ ਵੀ ਪਾ ਦਿੰਦਾ ਤੇ ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ। ਫਿਰ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਜਿਹੜਾ ਕੀੜਾ ਆ, ਇਹ ਜ਼ਿਆਦਾਤਰ ਉਹਨਾਂ ਜਗ੍ਹਾ ਤੇ ਮਿਲਦਾ ਆ, ਖੇਤਾਂ ਦੇ ਵਿੱਚ ਮਿਲਦਾ ਆ, ਜਾਂ ਫਿਰ ਜਿੱਥੇ ਡੌਗ ਵਗੈਰਾ ਰੱਖੇ ਹੋਣ ਜਾਂ ਗਾਵਾਂ ਵਗੈਰਾ, ਪਸ਼ੂ ਵਗੈਰਾ ਹੋਣ, ਉੱਥੇ ਜ਼ਿਆਦਾਤਰ ਇਹ ਜਿਹੜਾ ਮਿਲਦਾ ਆ। ਸੋ ਜਿਹੜੇ ਵੀਰ ਭੈਣ ਜਿਹੜੇ ਹੈਗੇ ਆ, ਉਹਨਾਂ ਦੇ ਇਸ ਤਰੀਕੇ ਨਾਲ ਡੌਗ ਵਗੈਰਾ ਰੱਖੇ ਆ, ਗਾਵਾਂ ਰੱਖੀਆਂ ਜਾਂ ਖੇਤਾਂ ਵਿੱਚ ਕੰਮ ਕਰਦੇ, ਆਪਣੇ ਪੂਰੇ ਕੱਪੜੇ ਪਾ ਕੇ ਰੱਖੋ, ਸਰੀਰ ਨੂੰ ਢੱਕ ਕੇ ਰੱਖੋ ਤੇ ਆਪਣੇ ਜਿਹੜੇ ਸਪਰੇਅ ਦਵਾਈਆਂ ਦੀ ਜਿਹੜੀ ਉਹ ਮਾਰ ਕੇ ਰੱਖੋ ਤਾਂ ਕਿ ਇਹ ਕੀੜੇ ਦੇ ਤੋਂ ਬਚਿਆ ਜਾ ਸਕੇ। ਸੋ ਉਸ ਕੀੜੇ ਦੇ ਕੱਟਣ ਨਾਲ ਮੈਨੂੰ 10-12 ਦਿਨ ਤੋਂ ਬਾਅਦ ਜਿਹੜਾ ਬੁਖਾਰ ਚੜ੍ਹਨਾ ਸ਼ੁਰੂ ਹੋ ਗਿਆ ਸੀ ਔਰ ਇਦਾਂ ਦੀ ਮੇਰੀ ਹਾਲਾਤ ਜਿਹੜੀ ਹੋ ਗਈ ਸੀ ਔਰ ਮੇਰਾ ਵਜ਼ਨ ਵੀ ਕਾਫੀ ਘੱਟ ਗਿਆ। ਕਹਿਣ ਦਾ ਭਾਵ ਕਿ ਮੈਂ ਮੰਨ ਲਓ ਮੌਤ ਦੇ ਮੂੰਹ ਚੋਂ ਜਿਹੜਾ ਵਾਪਸ ਆਇਆ ਹਾਂ। ਔਰ ਡਾਕਟਰ ਸਾਹਿਬ ਸਾਹਿਬਾਨ ਦੋਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਨਵੀਂ ਜ਼ਿੰਦਗੀ ਬਖਸ਼ੀ, ਔਰ ਦੂਸਰਾ ਮੈਂ ਡਾਕਟਰ SP Singh ਔਰ ਡਾਕਟਰ ਸਰਬਜੀਤ ਸਿੰਘ ਦੋਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਬਹੁਤ ਸੂਝ ਬੂਝ ਨਾਲ ਮੇਰਾ ਇਲਾਜ ਜਿਹੜਾ ਕੀਤਾ ਔਰ ਮੈਨੂੰ ਇੱਕ ਨਵਾਂ ਜੀਵਨ ਜਿਹੜਾ ਦਿੱਤਾ, ਕਿਉਂਕਿ ਡਾਕਟਰ ਜਿਹੜੇ ਉਹ ਵੀ ਪਰਮਾਤਮਾ ਦਾ ਰੂਪ ਹੁੰਦੇ ਆ। ਔਰ ਤੀਸਰਾ ਚੌਥਾ ਧੰਨਵਾਦ ਜਿਹੜਾ ਹੈਗਾ ਉਹ ਮੇਰੇ ਪਰਿਵਾਰ ਦਾ ਹੈ, ਜਿਨ੍ਹਾਂ ਨੇ ਮੇਰੀ ਬਹੁਤ ਕੇਅਰ ਕੀਤੀ ਔਰ ਮੇਰੀ ਹਿਫਾਜ਼ਤ ਜਿਹੜੀ ਕੀਤੀ ਹੈਗੀ ਹੈ। ਸੋ ਵੀਰੋ ਭੈਣੋ, ਮੇਰੇ ਇਸ ਵੀਡੀਓ ਬਣਾਉਣ ਦਾ ਮਕਸਦ ਇਹੋ ਹੀ ਹੈ ਕਿ ਆਪਾਂ ਵੀ ਕਿਤੇ ਨਾ ਕਿਤੇ ਜੋ ਅਣਗਹਿਲੀ ਮੇਰੇ ਕੋਲ ਹੋਈ ਹੈ ਉਹ ਆਪਾਂ ਕਿਤੇ ਨਾ ਕਰੀਏ। ਜੇ ਕਿਤੇ ਤੁਹਾਨੂੰ ਵੀ ਲੱਗੇ ਕਿ ਇਸ ਤਰ੍ਹਾਂ ਦਾ ਤੁਹਾਡੇ ਸਰੀਰ ਦੇ ਉੱਤੇ ਨਿਸ਼ਾਨ ਆ ਜਾਂ ਤਾਂ ਕੋਈ ਬੁਖਾਰ ਚੜ੍ਹਨਾ ਸ਼ੁਰੂ ਹੋ ਗਿਆ ਆ, ਤਾਂ ਜਲਦ ਤੋਂ ਜਲਦ ਵਧੀਆ ਡਾਕਟਰ ਸਾਹਿਬਾਨ ਕੋਲੋਂ ਇਲਾਜ ਆਪਣਾ ਜਿਹੜਾ ਸ਼ੁਰੂ ਕਰਾਓ। ਸੋ ਆਪਣੇ ਘਰ ਦੀ ਸਫਾਈ ਰੱਖੋ, ਪਸ਼ੂਆਂ ਦੀ ਸਫਾਈ ਰੱਖੋ, ਆਪਣੇ ਡੌਗ ਦੀ ਸਫਾਈ ਰੱਖੋ। ਉਹਨਾਂ ਦੇ ਉੱਤੇ ਜੋ ਇੱਦਾਂ ਦੇ ਕੀੜੇ ਜਿਹੜੇ ਆਉਂਦੇ ਆ, ਜਿੱਦਾਂ ਚਿੱਚੜ ਟਾਈਪ ਵੀ ਆਪਾਂ ਕਹਿ ਸਕਦੇ ਹਾਂ, ਇਹ ਹੁੰਦੇ ਆ, ਇਹਨਾਂ ਤੋਂ ਜਿਹੜਾ ਬਚਾਅ ਰੱਖੋ, ਕਿਉਂਕਿ ਇਹ ਬਹੁਤ ਖਤਰਨਾਕ ਆ। ਮੇਰੇ ਨਾਲ ਜ਼ਿੰਦਗੀ 'ਚ ਪਹਿਲੀ ਵਾਰੀ ਇਹ ਹੋਇਆ ਤਾਂ ਮੈਨੂੰ ਪਤਾ ਲੱਗਿਆ, ਨਹੀਂ ਤੇ ਆਪਾਂ ਕਦੀ ਇੱਦਾਂ ਦੀ ਪਰਵਾਹ ਨਹੀਂ ਕੀਤੀ ਸੀ। ਸੋ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਨ ਨੂੰ ਨਹੀਂ ਕਹੂੰਗਾ, ਲਾਈਕ ਕਰਨ ਨੂੰ ਨਹੀਂ ਕਹੂੰਗਾ, ਕਿਉਂਕਿ ਇੱਕ ਜਾਣਕਾਰੀ ਭਰਪੂਰ ਵੀਡੀਓ ਹੈਗੀ ਹੈ। ਜੇ ਤੁਹਾਨੂੰ ਆਪਣੇ ਆਪ ਲੱਗੇ ਕਿ ਇਹ ਵੀਡੀਓ ਜਿਹੜੀ ਜਾਣਕਾਰੀ ਹੈਗੀ ਅੱਗੇ ਵੀ ਕਿਸੇ ਨੂੰ ਪਹੁੰਚਾਉਣੀ ਚਾਹੀਦੀ, ਆਪਣੇ ਸੱਜਣ ਮਿੱਤਰਾਂ ਨੂੰ ਪਹੁੰਚਾਉਣੀ ਚਾਹੀਦੀ ਜਿਨ੍ਹਾਂ ਨੇ ਡੌਗ ਰੱਖੇ ਆ ਜਾਂ ਜਿਨ੍ਹਾਂ ਦਾ ਡੈਰੀ ਫਾਰਮ ਆ ਜਾਂ ਜਿਨ੍ਹਾਂ ਨੇ ਪਸ਼ੂ ਰੱਖੇ ਆ, ਤਾਂ ਮੈਨੂੰ ਲੱਗਦਾ ਕਿ ਤੁਸੀਂ ਇਹ ਵੀਡੀਓ ਆਪਣੇ ਆਪ ਹੀ ਸ਼ੇਅਰ ਕਰ ਦਿਓਗੇ। ਸੋ ਇਹ ਜਾਣਕਾਰੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸੋ ਧੰਨਵਾਦ ਸਾਰਿਆਂ ਦਾ ਜੀ, ਸਤਿ ਸ਼੍ਰੀ ਅਕਾਲ।